ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? ਆਇਓ ਸਾਰੇ ਠੀਕ ਠਾਕ ਹੋਵੋਗੇ। ਤੇ ਤੁਹਾਡੇ ਲਈ ਗੁੱਡ ਨਿਊਜ਼ ਆ, ਅਗਰ ਤੁਸੀਂ ਇਟਲੀ ਜਾਣ ਦੇ ਚਾਹਵਾਨ ਹੋ ਤਾਂ ਇਟਲੀ ਨੇ ਆ ਪੇਪਰ ਖੋਲ ਦਿੱਤੇ ਆ, ਤੇ ਜਿਹਦੀ ਕਿ ਬਹੁਤ ਲੋਕਾਂ ਨੂੰ ਵੇਟ ਸੀਗੀ ਕਿ ਕਦੋਂ ਪੇਪਰ ਖੋਲਣਗੇ, ਤੇ ਤੁਸੀਂ ਵੀ ਹੁਣ ਆਪਣੇ ਪੇਪਰ ਭਰ ਸਕਦੇ ਆ। ਤੇ ਤੁਹਾਡੇ ਲਈ ਇਹ ਚੀਜ਼ਾਂ ਜਾਣਨੀਆਂ ਬਹੁਤ ਜ਼ਰੂਰੀ ਆ, ਕਿਉਂਕਿ ਹੁਣ ਇਟਲੀ ਇਮੀਗ੍ਰੇਸ਼ਨ ਨੇ ਥੋੜ੍ਹੇ ਜਿਹੇ ਲਾਅ ਚੇਂਜ ਕੀਤੇ ਆ, ਜੋ ਕਿ ਪਹਿਲਾਂ ਪੇਪਰ ਭਰੇ ਜਾਂਦੇ, ਸਿੱਧੇ ਭਰੇ ਜਾਂਦੇ ਸੀ, ਪਰ ਹੁਣ ਥੋੜ੍ਹਾ ਜਿਹਾ ਚੇਂਜ ਕੀਤਾ ਇਹਨਾਂ ਨੇ, ਪ੍ਰੀ ਫਿਲਿੰਗ ਭਰਨੇ ਪੈਣੇ ਆ ਤੁਹਾਨੂੰ। ਉਹਦੀਆਂ ਡੇਟਾਂ ਓਪਨ ਹੋ ਗਈਆਂ ਤੇ ਜਿਹੜੇ ਪੇਪਰਾਂ ਦੀ ਕਲਿੱਕ ਡੇਟ ਆ, ਉਹ ਹੋਣੀ ਆ 2026 ਜਨਵਰੀ ਦੇ ਵਿੱਚ। ਆਪਾਂ ਤੁਹਾਨੂੰ ਸਾਰਾ ਕੁਝ ਐਕਸਪਲੇਨ ਕਰਾਂਗੇ ਇਸ ਵੀਡੀਓ ਦੇ ਵਿੱਚ, ਕਿੰਨੇ ਕੋਟਾ, ਕਿੰਨੇ ਇਹਨਾਂ ਨੇ ਵੀਜ਼ੇ ਕੱਢਣੇ ਇਸ ਵਾਰ, ਕਿਸ ਕਿਸ ਕੈਟਾਗਰੀ ਦੇ ਵੀਜ਼ੇ ਆ ਤੇ ਤੁਸੀਂ ਕਿਸ ਕੈਟਾਗਰੀ ਦੇ ਵੀਜ਼ਾ ਅਪਲਾਈ ਕਰਨਾ, ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਆ, ਸਾਰਾ ਕੁਝ ਆਪਾਂ ਐਕਸਪਲੇਨ ਕਰਾਂਗੇ। ਵੀਡੀਓ ਨੂੰ ਪੂਰੀ ਦੇਖਿਓ ਤੇ ਲਾਸਟ ਤੱਕ ਦੇਖਿਓ, ਸਕਿਪ ਨਾ ਕਰਿਓ। ਬਹੁਤ ਵਾਰ ਵੀਡੀਓ ਦੇ ਵਿੱਚ ਇਹ ਹੁੰਦਾ, ਮੋਸਟਲੀ ਇਹੀ ਹੁੰਦਾ ਕਿ ਜਿਸ ਟੌਪਿਕ ਦੇ ਉੱਪਰ ਵੀਡੀਓ ਬਣਾਈ ਹੁੰਦੀ ਆ ਤੇ ਲੋਕ ਕੀ ਕਰਦੇ ਆ, ਪੂਰੀ ਵੀਡੀਓ ਨੂੰ ਦੇਖਦੇ ਨਹੀਂ, ਉਹੀ ਜਿਸ ਟੌਪਿਕ ਦੇ ਉੱਪਰ ਵੀਡੀਓ ਬਣੀ ਹੁੰਦੀ ਉਹੀ ਟੌਪਿਕ ਦੇ ਉੱਤੇ ਨੀਚੇ ਕਮੈਂਟ ਕਰੀ ਜਾਂਦੇ ਆ, ਭਾਜੀ ਇਹ ਕਿੱਦਾਂ ਹੋਏਗਾ, ਉਹ ਕਿੱਦਾਂ ਹੋਏਗਾ। ਸੋ ਵੀਡੀਓ ਨੂੰ ਪਲੀਜ਼ ਪਲੀਜ਼ ਰਿਕੁਐਸਟ ਆ, ਪੂਰੀ ਦੇਖ ਲਿਓ ਤਾਂ ਕਿ ਤੁਹਾਨੂੰ ਕਮੈਂਟ ਕਰਨ ਦੀ ਜ਼ਰੂਰਤ ਨਾ ਪਵੇ। ਤੇ ਸਭ ਤੋਂ ਪਹਿਲਾਂ ਤੁਹਾਨੂੰ ਇਹ ਚੀਜ਼ ਦੱਸ ਦਈਏ ਜੀ ਕਿ ਜਿਹੜਾ ਇਹਨਾਂ ਨੇ ਕੋਟਾ ਅਨਾਉਂਸ ਕੀਤਾ ਹੈ 2026 ਤੇ 2028 ਤੱਕ ਦਾ ਇਕੱਠਾ ਹੀ ਕੀਤਾ, ਲਗਭਗ 5 ਲੱਖ ਬੰਦਾ ਇਹਨਾਂ ਨੇ ਸੱਦਣਾ ਇਹ 3 ਸਾਲਾਂ ਦੇ ਵਿੱਚ। ਤੇ ਇਹਦੇ ਵਿੱਚ ਅਲੱਗ-ਅਲੱਗ ਕੈਟਾਗਰੀ ਬਣਾਈ ਹੈ, 2026 ਦੇ ਵਿੱਚ ਕਿੰਨਾ ਸੱਦਣਾ, 2027 ਦੇ ਵਿੱਚ ਕਿੰਨਾ ਤੇ 2028 ਦੇ ਵਿੱਚ ਕਿੰਨਾ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ 2026 ਦੇ, ਜਿਹੜੇ ਕਿ ਹੁਣ ਇਹਨਾਂ ਨੇ ਓਪਨ ਕਰਤਾ ਪ੍ਰੀ ਫਿਲਿੰਗ ਤੇ ਤੁਸੀਂ ਆਪਣੇ ਪੇਪਰ ਭਰ ਸਕਦੇ। ਉਹਦੇ ਵਿੱਚ ਕਿੰਨਾ ਬੰਦਾ ਚਾਹੀਦਾ? 2026 ਦੇ ਵਿੱਚ ਇਹਨਾਂ ਨੂੰ ਬੰਦਾ ਚਾਹੀਦਾ 1,64,850 ਬੰਦਾ ਚਾਹੀਦਾ, ਜਿਹਦੇ ਵਿੱਚ ਇਹ ਸਾਰੇ ਕੈਟਾਗਰੀ ਹੋਣਗੇ, ਨਾਨ ਸੀਜ਼ਨਲ ਹੋ ਗਏ, ਸੀਜ਼ਨਲ ਹੋ ਗਏ, ਐਗਰੀਕਲਚਰ ਤੇ ਆਪਣੇ ਡੋਮੈਸਟਿਕ ਘਰ ਦੇ ਕੇਅਰ ਦੇ ਲਈ, ਇਹਨਾਂ ਦੇ ਵਿੱਚ ਇਹਨਾਂ ਨੂੰ ਬੰਦੇ ਚਾਹੀਦੇ ਆ। ਤੇ ਉਹਦੇ ਲਈ ਪ੍ਰੀ ਫਿਲਿੰਗ ਸਟਾਰਟ ਹੋ ਗਈ ਆ। ਜਲਦੀ ਜਲਦੀ ਤੁਸੀਂ ਵੀ ਆਪਣੇ ਜਿਹੜੇ ਮੈਂ ਡਾਕੂਮੈਂਟ ਅੱਗੇ ਜਾ ਕੇ ਤੁਹਾਨੂੰ ਦੱਸੂਗਾ, ਉਹ ਡਾਕੂਮੈਂਟ ਆਪਣੇ ਰੈਡੀ ਕਰਕੇ ਰੱਖਿਓ, ਤਾਂ ਕਿ ਤੁਹਾਨੂੰ ਇਹ ਨਾ ਹੋਵੇ ਕਿ ਮੋਸਟਲੀ ਕੀ ਹੁੰਦਾ ਕਿ ਤੁਸੀਂ ਪਹਿਲਾਂ ਵੀ ਬਹੁਤ ਵਾਰ ਪੇਪਰ ਭਰੇ ਹੋਣੇ ਇਟਲੀ ਦੇ, ਪਰ ਏਜੰਟ ਤੁਹਾਨੂੰ ਇਹੀ ਗੱਲ ਕਹਿੰਦਾ ਪੇਪਰ ਤੁਹਾਡੇ ਨਿਕਲੇ ਨਹੀਂ। ਪਰ ਉਹਦੀ ਮੇਨ ਵਜ੍ਹਾ ਇਹ ਵੀ ਹੁੰਦੀ ਕਿ ਤੁਹਾਡੇ ਡਾਕੂਮੈਂਟ ਸਹੀ ਤਰੀਕੇ ਨਾਲ ਜਾਂ ਡਾਕੂਮੈਂਟ ਸਹੀ ਨਹੀਂ ਭਰ ਹੁੰਦੇ, ਸੋ ਜਿਹਦੇ ਕਰਕੇ ਤੁਹਾਡੇ ਡਾਕੂਮੈਂਟ ਨਹੀਂ ਨਿਕਲਦੇ। ਸੋ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਪੂਰੀ ਇਸ ਚੀਜ਼ ਦੇ ਬਾਰੇ ਦੱਸਾਂਗੇ ਕਿ ਡਾਕੂਮੈਂਟ ਕਦੋਂ, ਕਿੱਦਾਂ, ਕਿਸ ਤਰੀਕੇ ਨਾਲ ਭਰਨੇ ਆ ਤੇ ਕੌਣ ਤੁਹਾਡੇ ਡਾਕੂਮੈਂਟ ਭਰ ਸਕਦਾ, ਜਿਹਦੇ ਨਾਲ ਤੁਹਾਡੇ ਪੇਪਰ 100% ਨਿਕਲਣ ਤੇ ਤੁਸੀਂ ਇਟਲੀ ਜਾ ਸਕੋ ਤੇ ਆਪਣੇ ਸੁਪਨੇ ਪੂਰੇ ਕਰ ਸਕੋ, ਜੋ ਕਿ ਤੁਹਾਡੀ ਫਿਊਚਰ ਬਰਾਈਟ ਹੋ ਸਕੇ ਤੁਹਾਡਾ ਤੇ ਤੁਹਾਡੀ ਫੈਮਿਲੀ ਦਾ। ਸੋ ਇਹਦੇ ਵਿੱਚ ਹੁਣ ਤੁਸੀਂ ਦੇਖਣਾ ਤੁਸੀਂ ਕਿਹੜੇ ਪੇਪਰ ਭਰਨੇ ਆ। 9 ਮਹੀਨੇ ਵਾਲੇ ਵੀ ਹੁੰਦੇ ਆ, ਪੱਕੇ ਪੇਪਰ ਵੀ ਹੁੰਦੇ ਆ, ਉਹ ਤੁਹਾਡੇ ਤੇ ਡਿਪੈਂਡ ਆ ਜਾਂ ਤੁਹਾਡੀ ਚੁਆਇਸ ਆਪਣੀ ਹੈ ਕਿ ਤੁਸੀਂ ਕਿਹੜੇ ਪੇਪਰ ਭਰਨੇ ਆ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸ ਦਵਾਂ ਕਿ ਜਾਂ ਤਾਂ ਤੁਸੀਂ ਆਪ ਆਪਣਾ ਤੁਹਾਡਾ EMPLOYER ਆ ਜੋ ਉੱਥੇ ਹੋਏਗਾ ਮਾਲਕ ਤੁਹਾਡਾ, ਉਹ ਪੇਪਰ ਭਰੇਗਾ, ਜਾਂ ਫਿਰ ਹੋਏਗਾ ਤੁਹਾਡਾ ਏਜੰਟ ਹੋਏਗਾ, ਉਹ ਪੇਪਰ ਭਰੇਗਾ। ਪਰ ਉਸ ਤੋਂ ਪਹਿਲਾਂ ਇਹਦੀ ਜਿਹੜੀ ਕਲਿੱਕ ਡੇਟ ਆ, ਉਹ ਹੈਗੀ ਆ 12 ਜਨਵਰੀ 2026 ਦੇ ਵਿੱਚ ਜਿਹੜੀ ਕਲਿੱਕ ਸਟਾਰਟ ਹੋਣੇ ਪੇਪਰ ਭਰਨੇ, ਉਹ ਹੋਣੀ ਆ ਜੀ ਸੀਜ਼ਨਲ ਵੀਜ਼ੇ ਵਾਲਿਆਂ ਦੇ ਲਈ। ਤੇ ਉਸ ਤੋਂ ਬਾਅਦ ਹੋਣੀ ਹੈ ਜੀ ਫਰਵਰੀ 9 ਤੱਕ ਭਰ ਹੋਣੇ ਆ ਜਿਹੜੇ ਉਹ ਸੀਜ਼ਨਲ ਟੂਰਿਜ਼ਮ ਵੀਜ਼ੇ ਵਾਲੇ ਹੋਣੇ ਆ। ਤੇ ਉਸ ਤੋਂ ਬਾਅਦ ਹੋਣੀ ਫਰਵਰੀ 16 ਨੂੰ ਜਿਹੜੇ ਭਰ ਹੋਣੇ ਆ, ਉਹ ਨਾਨ ਸੀਜ਼ਨਲ ਹੋਣੇ ਆ। ਤੇ ਜਿਹੜੇ 18 ਫਰਵਰੀ ਨੂੰ ਭਰ ਹੋਣੇ ਆ, ਉਹ ਕੇਅਰ ਟੇਕਰ ਡੋਮੈਸਟਿਕ, ਜਿੱਦਾਂ ਘਰਾਂ ਦੇ ਆਪਾਂ ਨੂੰ ਉਹ ਹੁੰਦੇ ਆ। 18 ਫਰਵਰੀ 2026 ਦੇ ਵਿੱਚ ਜਿਹੜੇ ਪੇਪਰ ਭਰ ਹੋਣੇ ਆ, ਉਹ ਹੋਣੇ ਆ ਡੋਮੈਸਟਿਕ ਆਪਣੀ ਹੋਮ ਕੇਅਰ ਦੇ ਲਈ, ਜਿਹੜੇ ਉਹਨਾਂ ਨੂੰ ਵੀਜ਼ਾ ਲੱਗਦਾ ਹੁੰਦਾ। ਸੋ ਇਹ ਤਾਂ ਹੋ ਗਈਆਂ ਲਾਸਟ ਡੇਟਾਂ ਭਰਨ ਦੀਆਂ ਜਿਹੜੇ ਉਹ ਕਲਿੱਕ ਹੋਣੇ ਆ। ਤੇ ਉਸ ਤੋਂ ਪਹਿਲਾਂ ਜਿਹੜੇ ਪ੍ਰੀ ਫਿਲਿੰਗ ਹੋਣੀ ਆ, ਉਹ ਅੱਜ ਤੋਂ ਲੈ ਕੇ 23 ਅਕਤੂਬਰ 2026, ਅੱਜ ਤੋਂ ਸਟਾਰਟ ਹੋ ਕੇ 7 ਦਸੰਬਰ ਤੱਕ ਇਹ ਤੁਹਾਡੇ ਭਰ ਹੋਣੇ ਆ। ਤੇ ਤੁਸੀਂ ਵੀ ਪਿੱਛੇ ਨਾ ਰਹਿ ਜਾਓ, ਕਿਉਂਕਿ ਇਹਦਾ ਕੋਟਾ ਹੁੰਦਾ। ਤੁਹਾਨੂੰ ਮੈਂ ਪਹਿਲਾਂ ਕੋਟਾ ਦੱਸ ਦਿੱਤਾ ਕਿੰਨਾ ਕਿੰਨਾ ਕੋਟਾ, ਤਾਂ ਕਿ ਇਹ ਨਾ ਹੋਵੇ ਕਿ ਤੁਸੀਂ ਲੇਟ ਭਰੋ ਜਾਂ ਤੁਹਾਡਾ ਏਜੰਟ ਲੇਟ ਪੇਪਰ ਭਰੇ ਤੇ ਬਾਅਦ ਦੇ ਵਿੱਚ ਉਹ ਕੋਟਾ ਪੂਰਾ ਹੋ ਜਾਵੇ, ਤੁਹਾਨੂੰ ਫਿਰ ਇਸ ਵਾਰ ਇਹੀ ਚੀਜ਼ ਦਾ ਸਾਹਮਣਾ ਕਰਨਾ ਪਵੇ ਕਿ ਤੁਹਾਡੇ ਡਾਕੂਮੈਂਟ ਨਹੀਂ ਨਿਕਲੇ। ਸੋ ਸਭ ਤੋਂ ਪਹਿਲਾਂ ਤਾਂ ਜਿਹੜਾ ਵੀ ਤੁਹਾਡਾ ਮਾਲਕ ਹੋਏਗਾ, ਜੋ ਤੁਹਾਡਾ ਡਾਕੂਮੈਂਟ ਉੱਧਰੋਂ ਭਰੇਗਾ, ਉਹਦੇ ਕੋਲ ਆਈਡੀ ਹੋਣੀ ਚਾਹੀਦੀ ਹੈ, ਈਮੇਲ ਹੋਣੀ ਚਾਹੀਦੀ ਆ, PECE email ਹੋਣੀ ਚਾਹੀਦੀ ਆ, ਉਸ ਦੇ ਥਰੂ ਉਹ ਲੌਗਇਨ ਕਰਕੇ ਆਪਣੇ ਆਪ ਨੂੰ ਭਰ ਸਕਦਾ, ਜਾਂ ਸਪਿਡ ਹੋਣੀ ਚਾਹੀਦੀ ਆ, CID ਹੋਣੀ ਚਾਹੀਦੀ ਆ। ਇਹ ਜ਼ਰੂਰੀ ਆ, ਇਸ ਦੇ ਉੱਤੇ ਹੀ ਲੌਗਇਨ ਕਰਕੇ ਉਹ ਆਪਣੇ ਭਰ ਸਕਦਾ। ਤੇ ਉਹਦੇ ਵਿੱਚ ਤੁਹਾਡੇ ਕੋਲ ਕੀ ਹੋਣਾ ਚਾਹੀਦਾ? ਤੁਹਾਡਾ ਪਾਸਪੋਰਟ ਸਕੈਨ ਹੋਇਆ ਹੋਣਾ ਚਾਹੀਦਾ ਚੰਗੀ ਤਰ੍ਹਾਂ ਇਹ, ਤੇ ਨਾਲ ਦੇ ਉਹਦੇ ਸਪੋਰਟਿੰਗ ਡਾਕੂਮੈਂਟ ਹੋਣੇ ਚਾਹੀਦੇ, ਜਿਹੜਾ ਕਿ ਤੁਹਾਡਾ ਏਜੰਟ ਤੁਹਾਨੂੰ ਭਰੇਗਾ, ਉਹ ਦੱਸੇਗਾ ਕਿਹੜੇ ਉਹ ਸਪੋਰਟਿੰਗ ਡਾਕੂਮੈਂਟ ਹੋਰ ਵੀ ਇਹਦੇ ਨਾਲ ਨਾਲ ਚਾਹੀਦੇ ਹੁੰਦੇ ਆ। ਤੇ ਜਿਹੜਾ ਤੁਹਾਡਾ ਮਾਲਕ ਹੋਏਗਾ, ਉਹ ਭਰੇਗਾ ਤਾਂ ਉਹਦੀ ਉੱਥੋਂ ਦੀ ਆਈਡੀ ਹੋਏਗੀ ਤੇ ਉਹ ਜਿਹੜੀ ਫਰਮ ਦੇ ਵਿੱਚ ਤੁਹਾਨੂੰ ਜਿਸ ਕੰਪਨੀ ਦੇ ਵਿੱਚ ਜਾਂ ਕੁਛ ਵੀ ਉਹਦਾ ਬਿਜ਼ਨਸ ਹੋਏਗਾ, ਉਸ ਦੇ ਵਿੱਚ ਬੁਲਾਏਗਾ, ਉਸ ਦੀ ਪੂਰੀ ਡਿਟੇਲ ਉਹਨੂੰ ਫਿਲ ਕਰਨੀ ਹੋਏਗੀ। ਉਹਦੇ ਕੋਲ ਉਹਦੀ ਉੱਥੋਂ ਦੀ ਆਈਡੀ ਹੋਏਗੀ ਤੇ ਉਹਨੂੰ ਇੱਕ ਕੰਟਰੈਕਟ ਸ਼ੋਅ ਕਰਨਾ ਪਏਗਾ, ਜਿਹਦੇ ਵਿੱਚ ਤੁਹਾਡਾ ਪੂਰਾ ਹੀ ਹਿਸਾਬ ਕਿਤਾਬ ਹੋਏਗਾ, ਕਿੰਨੀ ਤੁਹਾਡੀ ਸੈਲਰੀ ਹੋਏਗੀ, ਕਿੰਨਾ ਤੁਹਾਡਾ ਰਹਿਣ ਸਹਿਣ ਦਾ ਅਗਰ ਤੁਹਾਨੂੰ ਦੇ ਰਿਹਾ, ਉਹਦੇ ਬਾਰੇ ਵੀ ਤੁਹਾਨੂੰ ਦੱਸਣਾ ਹੋਏਗਾ। ਅਗਰ ਉਹਨੇ ਨਹੀਂ ਦੱਸਿਆ, ਨਹੀਂ ਹੈਗਾ, ਤੁਹਾਡੀ ਅਕਮੋਡੇਸ਼ਨ ਨਹੀਂ ਹੈਗੀ ਉਸ ਦੇ ਵਿੱਚ, ਤਾਂ ਤੁਹਾਨੂੰ ਕੁਝ ਸ਼ੋਅ ਵੀ ਕਰਨਾ ਪਏਗਾ ਆਪਣੇ ਅਕਾਊਂਟ ਦੇ ਵਿੱਚ। ਔਰ ਅਗਰ ਉਸਨੇ ਦਿੱਤੀ ਤਾਂ ਫਿਰ ਉਹ ਉਹਦੇ ਵਿੱਚ ਲਿਖੇਗਾ। ਉਹਦੇ ਵਿੱਚ ਸਾਰਾ ਕੁਝ ਕੰਟਰੈਕਟ ਦੇ ਵਿੱਚ ਹੋਏਗਾ, ਕਿੰਨੇ ਘੰਟੇ ਕੰਮ ਕਰਨਾ, ਕਿੰਨੇ ਘੰਟੇ ਤੁਹਾਨੂੰ ਸੈਲਰੀ ਆਵਰਸ ਪੇ ਕਰੇਗਾ ਜਾਂ ਮਹੀਨੇ ਦੀ ਜਾਂ ਤੁਹਾਡੀ ਜੋ ਵੀ ਹੋਏਗੀ, ਉਹਦੇ ਵਿੱਚ ਸਭ ਕੁਝ A to Z ਲਿਖਿਆ ਹੋਏਗਾ। ਜੋ ਤੁਹਾਡੇ ਰਾਈਟਸ ਹੋਣਗੇ, ਉਹ ਵੀ ਸਾਰਾ ਕੁਝ ਉਹ ਕੰਟਰੈਕਟ ਦੇ ਵਿੱਚ ਲਿਖਿਆ ਹੋਏਗਾ। ਔਰ ਇਸ ਤੋਂ ਬਾਅਦ ਉਹ ਸਬਮਿਟ ਕਰਨ ਤੋਂ ਬਾਅਦ, ਪ੍ਰੀ ਫਿਲਿੰਗ ਕਰਨ ਤੋਂ ਬਾਅਦ, ਫਿਰ ਇਹਨਾਂ ਦੀ ਫਾਈਨਲ ਡੇਟ ਜਿਹੜੀ ਕਲਿੱਕਿੰਗ ਉਹ ਹੋਏਗੀ ਜਨਵਰੀ ਦੇ ਵਿੱਚ। ਤਾਂ ਇਹ ਚੀਜ਼ਾਂ ਜ਼ਰੂਰੀ ਆ ਤੇ ਇਹਨਾਂ ਨੂੰ ਡਾਕੂਮੈਂਟ ਨੂੰ ਧਿਆਨ ਦੇ ਨਾਲ ਭਰਨਾ, ਧਿਆਨ ਦੇ ਨਾਲ ਹਰ ਇੱਕ ਚੀਜ਼ ਲਿਖਣੀ ਆ। ਔਰ ਦੂਜੀ ਗੱਲ ਇਹ ਵੀ ਆ ਕਿ ਤੁਹਾਡੇ ਇਹਦੇ ਉੱਪਰ ਡਿਜੀਟਲ ਸਾਈਨ ਹੋਣੇ ਬਹੁਤ ਜ਼ਰੂਰੀ ਆ। ਫਿਰ ਇਹ ਨਾ ਹੋਵੇ ਕਿ ਇਹ ਚੀਜ਼ਾਂ 'ਚੋਂ ਕੋਈ ਵੀ ਚੀਜ਼ ਮਿਸ ਹੋ ਜਾਵੇ, ਫਿਰ ਤੁਸੀਂ ਕਹੋ ਜੀ ਸਾਡੇ ਪੇਪਰ ਨਿਕਲੇ ਨਹੀਂ ਇਸ ਵਾਰ ਵੀ। ਇਹ ਜਿਹੜੇ ਰਿਕੁਆਇਰਮੈਂਟ ਹੈ, ਇਹ ਚੀਜ਼ ਇਹ ਬਹੁਤ ਹੀ ਜ਼ਰੂਰੀ ਆ ਤੁਹਾਡੇ ਲਈ ਤੇ ਬਹੁਤ ਹੀ ਮਾਇਨੇ ਰੱਖਦੇ ਆ ਇਹ ਡਾਕੂਮੈਂਟ। ਸੋ ਇਹ ਤੁਹਾਡੇ ਕੋਲ ਹੋਣੇ ਚਾਹੀਦੇ ਆ। ਬਾਕੀ I hope, ਮੈਂ ਚਾਹੂੰਗਾ ਕਿ ਜਿਹਨੇ ਜਿਹੜੇ ਡਾਕੂਮੈਂਟ ਆਪਣੇ ਸਹੀ ਭਰਨਗੇ ਔਰ ਜਿਨ੍ਹਾਂ ਨੇ ਆਪਣੇ ਪੇਪਰ ਭਰਨੇ ਆ, ਉਹਨਾਂ ਦੇ ਬਹੁਤ ਜਲਦ ਪੇਪਰ ਨਿਕਲਣ ਤੇ ਉਹ ਆਪਣੇ ਵਧੀਆ ਫਿਊਚਰ ਦੇ ਲਈ ਜਿੱਥੇ ਉਹ ਜਾਣਾ ਚਾਹੁੰਦੇ ਇਟਲੀ ਦੇ ਵਿੱਚ, ਉੱਥੇ ਪਹੁੰਚ ਜਾਣ ਤੇ ਆਪਣਾ ਕੰਮ ਕਰਨ, ਹਾਰਡ ਵਰਕ ਕਰਨ ਤੇ ਆਪਣੇ ਫਿਊਚਰ, ਆਪਣੇ ਪਿੱਛੇ ਫੈਮਿਲੀ ਨੂੰ ਵੀ ਵਧੀਆ ਫਿਊਚਰ ਦੇ ਸਕਣ। I hope ਤੁਹਾਨੂੰ ਇਸ ਵੀਡੀਓ ਦੇ ਵਿੱਚ ਜੋ ਤੁਹਾਨੂੰ ਚਾਹੀਦਾ ਸੀ ਉਹ ਪਤਾ ਲੱਗ ਗਿਆ ਹੋਵੇਗਾ ਔਰ ਇਸ ਵੀਡੀਓ ਦੇ ਨਾਲ ਤੁਹਾਨੂੰ ਇਹ ਵੀ ਪਤਾ ਲੱਗ ਗਿਆ ਕਿ ਕਿੰਨਾ ਕੋਟਾ ਚਾਹੀਦਾ, ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਤੇ ਕਿਹੜੀਆਂ ਲਾਸਟ ਡੇਟ ਹੈ। ਤੇ ਇਹ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਿਓ ਤੇ ਜਾ ਕੇ ਆਪਣੇ ਆਪਣੇ ਏਜੰਟ ਨੂੰ, ਜਿੱਥੋਂ ਤੁਸੀਂ ਭਰਾਉਣੇ ਆ ਡਾਕੂਮੈਂਟ, ਪੇਪਰ ਭਰਨੇ ਆ, ਤੇ ਜਾਂ ਤੁਹਾਡੇ ਕੋਲ ਸਿੱਧਾ ਕੋਈ EMPLOYER ਹੈਗਾ ਜਾਂ ਤੁਹਾਡਾ ਕੋਈ ਰਿਸ਼ਤੇਦਾਰ ਹੈਗਾ ਜਿਹਨੇ EMPLOYER ਲੱਭ ਕੇ ਰੱਖਿਆ, ਤਾਂ ਉਹਦੇ ਨਾਲ ਇਸ ਚੀਜ਼ ਦੇ ਬਾਰੇ ਰਾਬਤਾ ਜ਼ਰੂਰ ਕਰ ਲਿਓ। ਉਹਨੂੰ ਇਹ ਚੀਜ਼ਾਂ ਪੁੱਛ ਲਿਓ ਜਾਂ ਦੱਸ ਲਿਓ, ਜਾਂ ਤਾਂ ਉਹਨੂੰ ਬਿਲਕੁਲ ਪਤਾ ਹੀ ਹੋਏਗਾ ਜਿਹਨੇ ਡਾਕੂਮੈਂਟ ਅਪਲੋਡ ਕਰਨੇ ਆ। ਸੋ I hope video ਤੁਹਾਡੇ ਲਈ ਹੈਲਪਫੁਲ ਰਹੀ ਹੋਏਗੀ। ਇਦਾਂ ਦੀਆਂ ਹੋਰ ਅਪਡੇਟਸ ਦੇ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਇਹਦੇ ਬਾਰੇ ਤੁਹਾਡੀ ਕੋਈ ਵੀ ਰਾਏ ਹੋਈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।